ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ, ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਮਜਬੂਰੀ ਦਾ ਫਾਇਦਾ ਚੁੱਕਣਾ। ਕੁਝ ਕੁ ਦਿਨਾਂ ਦੀ ਗੱਲ ਹੈ, ਮੈਂ ਸਵੇਰੇ ਨੌ ਕੁ ਵਜੇ ਤੱਕ ਸੌ ਰਿਹਾ ਸੀ। ਮਾਸੀ ਜੀ ਦੇ ਮੁੰਡੇ ਕਲਮ ਨੇ ਮੈਨੂੰ ਫੋਨ ਕੀਤਾ। ਮੈਂ ਬਾਈ ਨਾਲ ਗੱਲ ਕੀਤੀ ਤਾਂ ਉਹਨੇ ਮੈਨੂੰ ਸੰਗਰੂਰ ਬੁਲਾ ਲਿਆ। ਬਾਈ ਹੋਰੀਂ ਨਵੀਂ ਕੋਠੀ ਪਾ ਰਹੇ ਸੀ। ਉਹ ਕਿਹਦੇ ਤੋਂ ਇੱਕ ਵਾਰ ਆ ਕੇ ਦੇਖ ਉਹ ਕਹਿੰਦੇ ਤੂੰ ਇੱਕ ਵਾਰੀ ਆ ਕੇ ਦੇਖ ਜਾ ਵੀ ਨਕਸ਼ਾ ਬਹੁਤ ਘੈਂਟ ਆ, ਕੋਠੀ ਵੀ ਪੂਰੀ ਬਣਨ ਵਾਲੀ ਆ। ਮੈਂ ਉਸੇ ਦਿਨ ਹੀ ਸੰਗਰੂਰ ਚਲਾ ਗਿਆ। ਮੈਨੂੰ ਉੱਥੇ ਜਾਂਦੇ ਨੂੰ ਗਿਆਰਾਂ ਕੁ ਵੱਜ ਗਏ। ਬਾਈ ਕਹਿੰਦੇ ਤੂੰ ਜਲਦੀ ਆ ਜੀਂ ਵੀ ਆਪਾਂ ਸਵੇਰੇ ਦੀ ਰੋਟੀ ਇਕੱਠੇ ਹੀ ਖਾਵਾਂਗੇ। ਬਾਈ ਨਾਲ ਮੇਰਾ ਪਿਆਰ ਪਹਿਲਾਂ ਤੋਂ ਹੀ ਬਹੁਤ ਸੀ, ਸਾਡੀ ਸੋਚ ਬਹੁਤ ਮਿਲਦੀ ਜੁਲਦੀ ਸੀ। ਅਸੀਂ ਰੋਟੀ ਖਾ ਕੇ ਮਿਸਤਰੀ ਕੋਲ ਆ ਕੇ ਬੈਠ ਗਏ। ਮਿਸਤਰੀ ਦਾ ਹਾਲ ਚਾਲ ਪੁੱਛਿਆ ਤਾਂ ਉਹਦਾ ਬੋਲਣ ਦਾ ਢੰਗ ਮੈਨੂੰ ਵਧੀਆ ਨਹੀਂ ਲੱਗਿਆ। ਮੈਂ ਉਹਦੇ ਕੰਮ ਕਰਨ ਦੇ ਤਰੀਕੇ ਵੀ ਦੇਖ ਰਿਹਾ ਸੀ। ਉਹ ਬੰਦੇ ਕੋਲੋਂ ਇੱਕ ਠੀਕ ਜਿਹੀ ਉਮਰ ਦੇ ਆਂਟੀ ਵੀ ਕੰਮ ਕਰਦੇ ਸੀ। ਉਹ ਆਂਟੀ ਕੋਲ ਇੱਕ ਬੇਟੀ ਵੀ ਸੀ ਜੋ ਉਹਨਾਂ ਦੇ ਨਾਲ ਹੀ ਉਹ ਇਕੱਲੀ ਹੀ ਖੇਡੀ ਜਾ ਰਹੀ ਸੀ ਤੇ ਉਹ ਆਂਟੀ ਕੰਮ ਕਰ ਰਹੇ ਸੀ। ਤੇ ਉਹ ਬੰਦੇ ਦੀ ਬੋਲਬਾਣੀ ਤੋਂ ਸਾਫ਼ ਪਤਾ ਚੱਲ ਰਿਹਾ ਸੀ ਕਿ ਉਹ ਕਿੰਨੀ ਕੁ ਅਕਲ ਆ ਬੋਲਣ ਦੀ। ਉਹ ਬੰਦੇ ਨੂੰ ਉਹ ਆਂਟੀ ਦੂਰ ਦੂਰ ਹੋ ਕੇ ਲੰਘ ਰਹੇ ਸੀ। ਮੈਂ ਉੱਥੇ ਹੀ ਬੈਠਾ ਉਹ ਬੰਦੇ ਸਾਰੀਆਂ ਉਸ ਬੰਦੇ ਦੀਆਂ ਸਾਰੀਆਂ ਹਰਕਤਾਂ ਦੇਖ ਰਿਹਾ ਸੀ। ਉਹ ਬੰਦੇ ਦੀ ਇੰਨੀ ਮਾੜੀ ਅੱਖ ਸੀ ਕਿ ਉਹ ਆਂਟੀ ਨੂੰ ਉਹਨੂੰ ਮੂੰਹ ਨਹੀਂ ਲਾ ਰਹੇ ਸੀ। ਉਹਨੂੰ ਕੋਈ ਬੇਇੱਜ਼ਤੀ ਮਹਿਸੂਸ ਨਹੀਂ ਸੀ ਹੋ ਰਹੀ। ਮੈਨੂੰ ਉਹ ਬੰਦੇ ਦੀਆਂ ਇਹ ਹਰਕਤਾਂ ਦੇਖ ਬਹੁਤ ਮਾੜਾ ਲੱਗ ਰਿਹਾ ਸੀ। ਮੈਂ ਉਹਨੂੰ ਦੇਖ ਕੇ ਸੋਚਣ ਲੱਗਾ ਕਿ ਕਿਸੇ ਦੀ ਮਜਬੂਰੀ ਦਾ ਲੋਕ ਕਿੰਨਾ ਫਾਇਦਾ ਚੱਕਦੇ ਆ ਨਾ। ਕੋਈ ਸ਼ਰਮ ਨਾ ਰੱਬ ਦਾ ਡਰ। ਹਰ ਕਿਸੇ 'ਤੇ ਮਾੜਾ ਟਾਈਮ ਤਾਂ ਨਹੀਂ ਰਹਿੰਦਾ। ਜੇ ਕੰਮ ਕਰਨਾ ਉਹਦੀ ਮਜਬੂਰੀ ਆ ਤਾਂ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੱਕਣਾ ਤਾਂ ਗਲਤ ਗੱਲ ਹੈ। ਮੈਂ ਇਹ ਸਾਰੀ ਗੱਲ ਬਾਈ ਨੂੰ ਦੱਸੀ ਤਾਂ ਉਹ ਕਹਿੰਦੇ ਮੈਨੂੰ ਤਾਂ ਇਸ ਗੱਲ ਬਾਰੇ ਕੁਝ ਪਤਾ ਵੀ ਨਹੀਂ ਸੀ। ਮੇਰੇ ਕਹਿਣ 'ਤੇ ਬਾਈ ਨੇ ਉਸ ਬੰਦੇ ਦੀ ਬਹੁਤ ਬੇਇੱਜ਼ਤੀ ਕੀਤੀ ਤਾਂ ਉਹ ਬੰਦਾ ਸ਼ਰਮ ਨਾਲ ਸਿਰ ਝੁਕਾ ਕੇ ਖੜ੍ਹ ਗਿਆ ਤੇ ਮਾਫ਼ੀ ਮੰਗਣ ਲੱਗਾ। ਫਿਰ ਅਸੀਂ ਉਸ ਆਂਟੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੈਨੂੰ ਬਹੁਤ ਦਿਨਾਂ ਤੋਂ ਤੰਗ ਕਰ ਰਿਹਾ ਸੀ। ਇਹ ਮੇਰੀ ਮਜਬੂਰੀ ਦਾ ਫਾਇਦਾ ਚੁੱਕਣਾ ਚਾਹੁੰਦਾ ਸੀ। ਉਹ ਆਂਟੀ ਨੇ ਮੈਨੂੰ ਮੈਨੂੰ ਮੈਂ ਪੁੱਛਿਆ ਕਿ ਤੁਸੀਂ ਕੰਮ ਕਿਉਂ ਕਰਦੇ ਹੋ, ਤੁਹਾਡੇ ਘਰ ਵਾਲੇ ਕੰਮ ਕਿਉਂ ਨਹੀਂ ਕਰਦਾ? ਤਾਂ ਉਹਨੇ ਅੱਖਾਂ 'ਚੋਂ ਹੰਝੂ ਆ ਗਏ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਵਾਲੇ ਦੀ ਦੋ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ, ਉਹ ਸ਼ਰਾਬ ਜ਼ਿਆਦਾ ਪੀਂਦਾ ਸੀ। ਮੈਨੂੰ ਸੁਣ ਕੇ ਬਹੁਤ ਬੁਰਾ ਲੱਗਿਆ। ਉਹ ਆਂਟੀ ਕਹਿੰਦੇ ਕਿ ਉਹ ਉਹਨਾਂ ਕੋਲ ਇੱਕ ਇਹੋ ਬੇਟੀ ਆ ਜਿਸ ਦੀ ਉਮਰ ਚਾਰ ਕੁ ਸਾਲ ਦੀ ਆ ਤੇ ਇਸ ਦੀ ਪੜ੍ਹਾਈ ਤੇ ਘਰ ਦਾ ਖਰਚਾ ਚੱਕਣ ਲਈ ਉਹਨਾਂ ਨੂੰ ਕੰਮ ਕਰਨਾ ਪੈਂਦਾ ਏ। ਇਹ ਗੱਲਾਂ ਸੁਣ ਕੇ ਮੇਰਾ ਦਿਲ ਭਰ ਆਇਆ ਤੇ ਮੈਂ ਉਸੇ ਟਾਈਮ ਹੀ ਸੰਗਰੂਰ ਤੋਂ ਵਾਪਸ ਆ ਗਿਆ। ਇਸ ਤੋਂ ਅੱਗੇ ਮੈਂ ਇਸ ਘਟਨਾ ਨੂੰ ਨਹੀਂ ਲਿਖ ਸਕਿਆ, ਸ਼ਾਇਦ ਕਦੇ ਲਿਖ ਵੀ ਨਾ ਸਕਾਂ। ਸ਼ਾਇਰ ਜੰਗ ਲੜ ਕੇ ਜਿੱਤਣਾ ਪੈਂਦਾ ਏ, ਆੜ ਕੇ ਅੜੇ ਖੜ੍ਹੇ ਨਸੀਬਾਂ ਦਾ। ਰੱਬਾ ਦੂਰ ਬੈਠਾ ਵੀ ਕੀ ਦੇਖੀ ਜਾਂਦਾ, ਕਦੇ ਹੋ ਜਾ ਤੂੰ ਵੀ ਗਰੀਬਾਂ ਦਾ। ਰੱਬਾ ਦੂਰ ਬੈਠਾ ਕੀ ਦੇਖੀ ਜਾਂਦਾ, ਕਦੇ ਹੋ ਜਾ ਤੂੰ ਵੀ ਗਰੀਬਾਂ ਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।